ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਆਪਣਾ ਸ਼ੁਰੂ ਤੇ ਹੁਣ ਸ਼ੁਰੂ ਜਦੋਂ ਸਿਆਲ ਮਹੀਨਾ ਵਿਹਲੇ ਆ ਤੇ ਇੱਥੇ ਆਣ ਕੇ ਆਪਣੇ ਡੰਗਰਾਂ 'ਚ ਆ ਜਾਈਦਾ ਵਾ। ਤੇ ਹੁਣ ਨਾਲੇ ਕੰਮ ਕੁਮ ਬੰਦਿਆਂ ਤੋਂ ਕਰਾ ਦਈਦਾ, ਸਾਰੇ ਬੰਦੇ ਇੱਥੇ ਲਾ ਲਈਦੇ ਆ, ਮੁੜ ਕੇ ਬਾਅਦ ਦੇ ਵਿੱਚ ਬਾਹਰ ਅੰਦਰ ਕੰਮ ਥੋੜ੍ਹਾ ਹੁੰਦਾ। ਤੇ ਅੱਜ ਅਸੀਂ ਗੱਲਾਂ ਕਰਦੇ ਸੀ ਵੀ ਪਹਿਲਾਂ ਸਾਨੂੰ ਇੰਨਾ ਪਤਾ ਜਦੋਂ ਫਾਰਮ ਦੇ ਵਿੱਚ ਆਪਣੇ ਵੀਹ ਪੱਚੀ ਡੰਗਰ ਹੁੰਦੇ ਤੇ ਇਕੱਲੇ ਬੰਦੇ ਨੇ ਸਾਂਭੀ ਜਾਣੇ, ਤੇ ਹੁਣ ਹਿਸਾਬ ਲਾ ਲਓ ਦੋ ਬੰਦੇ ਵੀ ਆਖੀ ਜਾਣਗੇ, ਗੱਡੀ ਅਸਾਨ ਕਰੀ ਜਾਣਗੇ, ਬੜਾ ਕੰਮ ਬੜਾ ਕੰਮ। ਵੀ ਜਿੱਥੇ ਇਨਸਾਨ ਗਿੱਝ ਜਾਂਦਾ ਨਾ, ਉੱਥੇ ਪੱਕਾ ਹੀ ਗਿੱਝ ਜਾਂਦਾ। ਤੇ ਆਪ ਖਲੋ ਲਾਗੇ ਖਲੋ ਕੇ ਕੰਮ ਕਰਾਇਆ ਹੋਵੇ, ਚਲੋ ਗਲਤੀ ਸਾਡੇ ਤੋਂ ਵੀ, ਚਲੋ ਪਹਿਲਾਂ ਨਿਆਣੇ, ਹੁਣ ਜਿਉਂ-ਜਿਉਂ ਮੈਚੁਰ ਹੁੰਦੇ ਜਾਂਦੇ ਆ, ਕਿਉਂਕਿ ਇਹ ਜਿਹੜਾ ਕਿੱਤਾ ਬਹੁਤ ਵਧੀਆ ਕਿੱਤਾ ਵਾ। ਇਹਦੇ ਵਿੱਚ ਬੰਦਾ ਨਾਲੇ ਤੇ ਆਪਦੇ ਡੰਗਰ ਵੱਛੇ ਦੇ ਵਿੱਚ ਗੇੜਾ ਮਾਰ ਲੈਂਦਾ, ਪਤਾ ਲੱਗ ਜਾਂਦਾ, ਨਾਲੇ ਕੰਮ ਵੇਲੇ ਨਾਲ ਨਿਬੜ ਜਾਂਦਾ। ਤੇ ਆਪਾਂ ਐ ਕਰੀਏ ਸੁਨੀਲ, ਜਿਹੜੇ ਪੱਠਿਆਂ ਵਾਲੇ ਬੰਦੇ ਇਹਨਾਂ ਦਾ ਪ੍ਰਬੰਧ ਹੀ ਇੱਥੇ ਕਰੀਏ ਹੁਣ ਤੇ ਸਾਫ ਸੁਥਰਾ ਹੈਗਾ। ਆਉਂਦੇ ਨਹੀਂ ਨਾ ਫਿਰ ਇੱਥੇ, ਉੱਥੇ ਉੱਠ ਕੇ ਤੁਹਾਨੂੰ ਮੈਂ ਛੇ ਵਜੇ ਫੋਨ ਲਾਇਆ ਕਰੂੰ ਸਵੇਰ ਤੋਂ ਹੁਣ। ਪੀ ਲਈ ਚਾਹ ਪੁੱਤ ਤੂੰ? ਗੱਡੇ ਤੇ ਲੱਦਣਾ ਲਾਓ, ਗੱਡਾ ਸਿੱਧਾ ਕਰਕੇ ਲਾ ਨਾ, ਗੱਡਾ ਸਿੱਧਾ ਕਰਕੇ ਲਾਓ। ਦੋ ਅੱਜ ਦੋ ਗੇੜੇ ਲਾਉਣੇ ਪੈਣੇ, ਉਹ ਸਾਰਾ ਪਰਲਾ ਵੀ ਚੁੱਕਣਾ ਪੈਣਾ। ਜਿੰਨਾ ਚਿਰ ਇਹ ਪੱਟ ਧਾਰਾਂ ਕੱਢਦੇ ਉਹਨਾਂ ਚਿਰ ਸੋਟਾ ਉਹ ਭੱਜ ਗਏ। ਤੇ ਬੰਦਾ ਜਿਹੜਾ ਵਾ ਉਨਾ ਹੀ ਸੌਖਾ ਹੁੰਦਾ ਜਾਂਦਾ, ਉਨਾ ਹੀ ਸੋਹਲ ਹੁੰਦਾ ਜਾਂਦਾ। ਇਸ ਕਰਕੇ ਉਨਾ ਹੀ ਮੁੜ ਕੇ ਬੰਦੇ ਨੂੰ ਵੀ ਨਾ ਇਹਨਾਂ ਨੂੰ ਗਾਲਾਂ ਕੱਢਣ ਜੋਗੇ, ਉਸੇ ਵੇਲੇ ਲੜਾਈ ਕਰਕੇ ਤੇ ਸਟਣ ਦੇ ਬਾਰੇ ਸੋਚਣ ਲੱਗ ਪੈਂਦੇ। ਹਾਂ ਆਵੇ ਵੇਪਣ ਅੱਜ ਤਿੰਨ ਦਿਨ ਹੋ ਗਏ ਤੇ ਫੇਰ ਆ ਦਿੰਦਾ, ਮੈਨੂੰ ਨਹੀਂ ਪਤਾ ਕੀ ਕਰਨਾ। ਤੇ ਠੋਲਾ ਇੱਧਰ ਗਾਵਾਂ, ਇੱਧਰ ਆਪਣੀਆਂ ਮੱਝਾਂ। ਖਿੱਚ ਲੋ ਖਿੱਚ ਜਵਾਨੋ। ਨਾਲੋਂ ਨਾਲ ਮਾਰ ਕੇ ਝਾੜੂ, ਥਾਂ ਦੀ ਕਰੀ ਜਾਂਦੇ ਸਫਾਈ। ਬਾਹਰ ਖੇਤਾਂ 'ਚ ਹੋਵੇ ਨਾ ਇੱਕ ਆਹ ਕੰਮ ਘੱਟ ਜਾਂਦਾ ਥੋੜ੍ਹਾ ਜਿਹਾ। ਬਾਹਰ ਮੈਂ ਪੈਲੀਆਂ 'ਚ ਹੋਵੇ ਨਾ ਇਸ ਤਰ੍ਹਾਂ ਫਾਰਮ, ਆਹ ਕੰਮ ਘੱਟ ਜਾਂਦਾ।
ਜਿੱਥੇ ਪਰਾਲੀ ਵਾਇਆ ਨਾ ਜੇ ਉਧਰ ਪਾਇਆ ਹੋਵੇ
ਨਹੀਂ, ਉੱਥੇ ਪਾਵਾਂ ਪਾਵਾਂਗੇ ਆਪਾਂ ਪਰਲੇ ਬੰਨੇ।
ਜਾਂ ਤਾਂ ਜਿੱਧਰ ਆਪਣਾ ਕਮਰੇ ਤੋਂ ਬਾਹਰ ਕੋਠੀ ਨਹੀਂ ਹੈ।
ਆਹੋ, ਉਧਰਲੇ ਬੰਨੇ ਪਾ ਦੇ।
ਅਗਲੇ ਬੰਨੇ ਬਾਰਾ ਬਣਾ ਦੇ, ਖੁੱਲਾ ਹੀ ਉਹ ਕਰ ਦੇ।
ਹੂੰ।
ਬਾਹਰ ਜਾ।
ਉੱਦਾਂ ਬਣਾਵਾਂਗੇ।
ਚੋਣ ਲੱਗੇ ਬਾਹਰ ਤੇ ਚੱਲ, ਮੈਂ ਤਾਂ ਜਿਸ ਤਰ੍ਹਾਂ ਕੰਮੇ ਕਿ ਨਹੀਂ ਛੱਡ ਚੱਲਾ ਉਹ
ਆਹੋ।
ਰੱਸੇ ਦੀ ਲੋੜ ਹੀ ਨਹੀਂ, ਲੋਕ ਦਾ ਲੱਗਾ ਹੋਵੇ।
ਉਹੋ ਹੀ ਚਾਹੀਦਾ, ਰੱਸਾ ਦਾ ਕੰਮ ਹੀ ਛੱਡ ਦੇ, ਉਹ ਲੋਕ ਦਾ ਨਜ਼ਾਰਾ। ਆਪਾਂ ਮਗਰ ਮਗਰ ਮਾਰੀ ਨੇ ਝਾੜੂ, ਨਾਲੇ ਸਰੀਰ ਸੈੱਟ ਤੇ ਨਾਲੇ ਕੰਮ ਆਪਦਾ। ਆ ਬੰਦਾ ਚੋਣ ਡਿਆ ਵਾ, ਇਧਰਲੇ ਬੰਨੇ ਕੱਢ ਦਿੰਨੇ ਆ। ਕੁਲਦੀਪ ਨੇ ਵੀ ਹੁਣ ਭਲਕ ਤੋਂ ਕਹਿਣਾ ਮੈਂ ਨਹੀਂ ਵੇਲਣਾ ਜਾਣਾ। ਕੁਲਦੀਪ ਨੇ ਵੀ ਭਲਕ ਤੋਂ ਆਣਾ ਮੈਂ ਨਹੀਂ ਵੇਲਣਾ ਜਾਣਾ।
ਨਹੀਂ, ਮੈਂ ਦੂਜਾ।
ਫੇਰ ਠੰਡ ਪੂਰੀ ਆ ਤੇ ਕਣਕਾਂ ਦਾ ਰੋਬ ਚੰਗਾ, ਕਿਰਪਾ ਮਾਲਕ ਦੀ। ਤੇਰੀਆਂ ਖਾਦਾਂ ਵੇਖ ਕੇ ਪਾਉਣੀਆਂ ਪੈਣਗੀਆਂ। ਪਹੁੰਚ ਚੱਲੇ ਆਪਾਂ ਸ਼ੈੱਡ 'ਚ ਅੱਜ ਵੇਚਦੀ। ਉਹ ਵਾਹਿਗੁਰੂ ਤੇਰਾ ਸ਼ੁਕਰ। ਹਾਂ। ਹਾਂ ਹੈ ਮਨਵਾ ਧੋਤਾ ਮੋਹਨ ਨੇ ਟਰੈਕਟਰ ਟਰਾਲਾ। ਹਾਂ, ਆਪਾਂ ਨੂੰ ਲਾਉਣਾ ਪੈਣਾ। ਹਾਂ, ਟਰਾਲਾ ਬੈਕ ਕਰ ਲਿਆ ਨਾ। ਆਹੋ, ਉਹ ਪਾ ਲੈਂਦੇ ਆ। ਹੂੰ, ਆ ਗਿਆ ਚੇਤਾ।
ਰੇੜੀ ਲੈ ਆਉਣੀ ਯਾਰ ਦੋ।
ਰੇੜੀ ਆਵੇ ਆ ਗਈ।
ਥੋੜੇ ਜਿਹੇ ਰੇੜੀ ਚ ਪਾ ਦੇ ਥੱਲੇ ਥੋੜੇ ਪੰਜ ਪੰਜ ਕਿਉਂਕਿ ਕਿ ਜ਼ਿਆਦਾ ਭਾਰਾ ਹੋਣਾ ਇਹ ਪਾਣੀ ਵਾਲੇ ਥੱਲੇ ਵੀ ਨਿਕਲਦਾ।
ਜਿੱਚ ਮਰਜ਼ੀ ਪਾ ਲਾਂਗੇ।
ਨਾ ਜਾ ਕੇ ਤਾਂ ਆਇਆ ਨਹੀਂ, ਗੁੱਸਾ ਨਹੀਂ ਕਰਦਾ ਕਿਤੇ ਆਇਆ ਹੋਇਆ।
ਉਹਦੇ ਲੀੜੇ ਭੇਜ ਗਏ ਉਹਨਾਂ ਨੇ, ਮਾਰੀ ਹੋਈ ਚਲਾ ਕੇ।
ਮੈਂ ਗਿੱਲਾ ਕਰਾਂ ਤਾਂ।
ਇਹ ਬੜੇ ਦਿਨਾਂ ਦੀ ਸ਼ੈੱਡ ਨਵਾਂ ਖੋਲਿਆ ਤੂੜੀ ਵਾਲਾ ਤੇ ਗਲੀ ਬੰਦ ਹੋਈ ਪਈ, ਅੱਜ ਕਰਕੇ ਸਫਾਈ ਇਹਦੀ।
ਰਹਿਣ ਦੇ, ਰਹਿਣ ਦੇ।
ਉਹ ਕੱਢ ਲੈਂਦੇ ਆ।
उसको उधर ही जाके खींच दे पीछे, वो अंदर कर दे।
ਬੰਦੇ ਫੇਰ ਅੱਜ ਵਿਹਲੇ ਸੀ ਤੇ ਇੱਥੇ ਆ ਥੋੜੀ ਰਹਿ ਗਈ ਸਾਫ ਸਫਾਈ। ਦੂਜਾ ਪੰਜਾ ਆ ਫੜਾ ਪੁੱਤ ਕੁਲਦੀਪ।
ਮੈਂ ਕਿਹਾ ਕਾਫੀ ਲਵਾ ਖਲਾਰਾ ਯਾਰਾ।
ਹਾਂ।
ਫਿਰ ਇਕੱਠੀ ਕਰੀ ਜਾਣਾ।
ਤੈਨੂੰ ਤੱਕ ਪਤਾ ਨਹੀਂ ਛੱਡ ਲੱਗਦਾ।
ਇਹ ਥੱਲੇ ਵੀ ਹੈ।
ਹਾਂ।
ਇਹ ਤੇ ਥੱਲੇ ਵੀ ਇਧਰ।
ਓ ਵਾਹਿਗੁਰੂ। ਇਹ ਗਾਵਾਂ ਆਪਣੀਆਂ ਇੱਧਰ ਬੱਧੀਆਂ। ਉਹ ਘੜੁੱਚੇ ਜਿਹੇ ਮਿੰਟੋ ਮਿੰਟੀ ਲੱਦਤੀ ਵੇ ਟਰਾਲੀ ਹਨਾ। ਓਏ ਕੰਮ ਬੜਾ ਖਿੱਚਿਆ ਗਿਆ ਅੱਜ ਤੁਹਾਡੇ ਤੋਂ, ਮੈਨੂੰ ਸ਼ੱਕ ਇਹੋ ਹੀ ਨਹੀਂ ਨਿਬੜਨਾ ਕੰਮ।
ਨਹੀਂ, ਸਵਾਹ ਵੀ ਲੈ ਆਉਂਦੇ ਆਪਾਂ, ਟੈਨਸ਼ਨ ਕਿਉਂ ਕਰਦਾ ਮੈਂ।
ਨਹੀਂ ਨਹੀਂ ਖੇਡਣਾ।
ਇਹਨੂੰ ਪਲਟ ਕੇ ਉੱਥੋਂ ਜਿੰਨਾ ਮਿੰਟੋ ਮਿੰਟ ਜਾ ਕੇ ਲੱਦ ਲਿਆ।
ਇਹ ਸਾਰੀ ਪੈ ਜਾਣੀ ਜਿੰਨੀ ਹੈਗੀ ਆ।
ਆਹੋ। ਗੋਹੇ ਗਾਹੇ ਸਾਰੇ ਉੱਥੋਂ।
ਇਹ ਕਰਕੇ ਵੇ ਕਿੱਧਰ ਚੜਦਾ ਜਾਂਦਾ, ਜੇ ਥੱਲੇ ਵੜ ਗਿਆ ਉਦੋਂ ਪਤਾ ਲੱਗਣਾ ਜੇ ਥੱਲੇ ਵੱਜਾ। ਆਹ ਦਾ ਸਿਸਟਮ। ਹੁਣ ਆਪਣੇ ਮੱਝਾਂ ਨੂੰ ਪੱਠੇ ਪੁੱਠੇ ਪੈਣ ਡਏ ਆ। ਆਵੇ ਲਿਆਉਣਾ ਉਹ ਸੁਨੀਲ ਆਇਆ, ਕਿੱਲਾ ਕੱਢੀਏ। ਬੇ ਦਾ ਮੁੰਡਾ ਵੇ ਕਿੱਧਰ ਚੜਿਆ ਪਤੰਗ ਦੇ ਬੱਲੇ। ਜੇ ਇਹਦੇ ਸੱਟ ਲੱਗ ਗਈ ਤੇ ਇਹਦੇ ਡੈਡੀ ਕੀ ਕਰੂ? ਇਧਰੇ ਲੋ ਆਵੇ ਛੱਬੇ ਦਾ ਮੁੰਡਾ ਇਧਰੇ ਆ, ਕੌਣ ਜ਼ਿੰਮੇਵਾਰ?
ਸੱਟ ਲੱਗ ਗਈ ਤੇ ਕੌਣ ਜ਼ਿੰਮੇਵਾਰ?
ਛੱਬਿਆ ਵੇ ਲਾਣ ਇਧਰ ਇਹਲਾ ਕਿੱਧਰ ਚੜਿਆ ਫਿਰਦਾ, ਇਹਨੂੰ ਪੜਨੇ ਪੁੜਨੇ ਲਾ।
ਟੀਨਾ ਤੇ ਚੜਿਆ ਫਿਰਦਾ। ਆ ਗਾਲੀਆਂ ਟੀਨਾ, ਗਲੀਆਂ ਟੀਨਾ ਵਾ।
ਜੇ ਸੱਟ ਲੱਗ ਗਈ ਤੇ ਕੀ ਦੋਵਾਂ ਰੁਪਈਆਂ ਦਾ ਪਤੰਗ ਆ ਤੇ ਕਿਸ ਤਰ੍ਹਾਂ ਇਹ ਭੱਜਾ ਫਿਰਦਾ ਵੇ।
ਟੀਨੇ ਨੂੰ ਹਾਂ, ਵੇਖੋ ਤੇਰੇ ਮੁੰਡੇ ਨੂੰ ਵੀ ਇੰਨੇ ਤੂੰ ਥੱਲੇ ਸੁੱਟਿਆ।
ਆ ਤਿੰਨ ਜਣੇ ਆ ਪਤੰਗ ਚੋਰੀ ਕਰਦੇ ਜਵਾਨ ਬੁਥਾ। ਨਹੀਂ ਯਾਰ, ਇਹ ਚ ਮਾੜੀ ਗੱਲ ਥੋੜਾ।
ਕੀ ਆ ਝੂਠ?
ਜੂਸ ਮਤਲਬ ਵੀ ਆਉਣ ਵਾਲੀ ਪੀੜ੍ਹੀ ਤੇ ਗੁੱਡੀਆਂ ਚੜਾਉਣ ਡਿਆ ਤੈਨੂੰ ਕੰਮ ਧੰਦਾ।
ਮੈਂ ਕਿਤੇ ਕਹਿੰਦਾ ਝੂਠ ਲੱਗਾ ਕਰੇ ਕਹਿ ਦਿਆ।
ਕਿੰਨਵੀਂ ਕਲਾਸ ਚ? ਇੱਧਰ ਆ ਫਿਰ, ਮੈਂ ਇਸ ਤਰ੍ਹਾਂ ਫੜ ਕੇ ਚੜਾ ਦੇਣੀ। ਕਿੰਨਵੀਂ ਕਲਾਸ ਚ ਓਏ?
ਪੰਜਵੀਂ ਚ।
ਪੰਜਵੀਂ ਚ। ਉਹ ਛੱਬੇ ਦਾ ਮੁੰਡਾ ਪੰਜਵੀਂ ਚ।
ਇਹ ਵੀ ਪੰਜਵੀਂ ਚ।
ਤੇ ਕੋਈ ਕਾਂ ਕੰਮ ਧੰਦਾ ਨਹੀਂ ਹੈਗਾ ਤੁਹਾਨੂੰ?
ਗੁੱਡੀਆਂ ਲੁੱਟਦੇ ਫਿਰਦੇ ਵਿੱਚ। ਕੰਮ ਧੰਦਾ ਨਹੀਂ ਕੋਈ।
ਸਕੂਲੋਂ ਛੁੱਟੀ ਤੇ ਗੁੱਡੀਆਂ
ਹੂੰ
ਗੁੱਡੀਆਂ। ਉਹ ਬੀਜੇ ਦਾ ਮੁੰਡਾ ਉਧਰੇ ਆ ਇਸ ਤਰ੍ਹਾਂ ਇਦਾਂ ਬੜਾ।
ਕਰਦਾ ਹੂੰ।
ਤਿੰਨਾਂ ਦੀ ਯਾਰੀ ਤੁਹਾਡੀ ਹਨਾ ਜੋਟੀ।
ਇੱਕ ਆ ਸਾਡੇ ਕੋਠੇ ਤੇ ਚੜਿਆ।
ਅੱਛਾ, ਚਾਰ ਬੰਦੇ ਯਾਰ, ਚਾਰੇ ਪੰਜਵੀਂ ਕਲਾਸ ਚ।
ਇੱਕ ਉਹ ਇੱਕ ਮੁੰਡਾ ਕੋਠੇ ਤੇ ਪਿਆ ਸੀ। ਉਹ ਚੌਥੀ ਚ ਆ।
ਠੀਕ ਆ।
ਹਾਂ।
ਭਾਈ ਕਰਮਜੀਤ ਸਿੰਘ ਜੀ ਸਿਆਣਾ ਬਹਿਣਾ ਹੈਗਾ ਜੇ ਇਸ ਤਰ੍ਹਾਂ ਗੱਡੀ ਕਿਸੇ 'ਚ ਵਾਜੇ ਤੇ ਫੇਰ।
ਲੱਤ ਟੁੱਟ ਜੂ, ਵੱਧ ਤੋਂ ਵੱਧ ਫਿਰ ਲੈ ਜਾਂਗੇ ਚੁੱਕ ਕੇ।
ਕੋਈ ਨਹੀਂ, ਆ ਵੇਖ ਲਓ ਸਾਡਾ ਵੱਡਾ ਵੀਰ ਕੀ ਕਰਦਾ ਯਾਰ।
ਜਾ ਸਿਆਣੇ ਬਣ।
ਇਹ ਹੁਣ ਮੈਂ ਪਾਉਂਗਾ ਨਾ।
ਨਹੀਂ ਨਹੀਂ ਜਾਣਾ ਨਹੀਂ ਖੇਡਣ ਖੇਡਣ।
ਕਿੱਥੇ ਉਹ ਯਾਰ, ਉਹ ਇੱਥੇ ਲੱਗੇ ਆ
ਕੀ ਕਰਨਾ?
ਸਫਾਈ ਜੀ ਕਰਨ ਦੇ।
ਸਤਿ ਸ੍ਰੀ ਅਕਾਲ ਮੁੰਡਿਆਂ ਦੀ ਗੱਲਬਾਤ ਸੁਣੋ।
ਸਰ ਗੁੱਡੀ ਚ ਫੜ ਲੈ, ਗੁੱਡੀ ਚੁੰਡਾ ਫੜ ਦੇ ਹੈਂ। ਪਹਿਲਾਂ ਚੱਲ ਸੁਣਾ ਕੇ ਜਾਓ ਕੋਨਾ ਕੋ, ਏ ਬੀ ਸੀ ਸੁਣਾਓ।
A B C D E F G H I J K L M N O P Q R U W X Q R S T T U V W X Y Z.
Q R S ਹੂੰ Y Z. ਆ ਆ ਫੇਲ ਹੋ ਗਿਆ। ਚੱਲ ਊੜਾ ਐੜਾ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਆਈਆਂ ਚੱਚਾ ਛੱਛਾ ਜੱਜਾ ਝੱਜਾ ਨਹੀਂ ਆਈ ਨਾਣਾ ਨਾਣਾ ਨਹੀਂ ਨਾਣਾ ਨਹੀਂ ਟੈਂਕਾ ਟੈਂਕਾ ਨਹੀਂ।
ਆ ਵੇਖ ਲਓ ਆਪਣੇ ਪੰਜਾਬੀ।
ਪੰਜਾਬੀ ਬੜੀ ਆਉਂਦੀ।
ਤੂੰ ਜ਼ਰਾ
ਮੈਨੂੰ ਤਾਂ ਊੜਾ ਵੀ ਨਹੀਂ ਬੋਲਣਾ ਆਉਂਦਾ।
ਹਾਂ,
ਇਹਨੂੰ ਤਾਂ ਊੜਾ ਵੀ ਨਹੀਂ ਬੋਲਣਾ ਆਉਂਦਾ।
ਪੰਜਾਂ ਬੰਦਿਆਂ ਦੀ ਸਾਰੀ ਦਿਹਾੜੀ ਲੱਗ ਗਈ ਖਿਲਾਰਾ ਚੁੱਕਣ ਤੇ, ਅੱਜ ਸਫਾਈ ਕਰਨ ਤੇ। ਪਹਿਲਾਂ ਪੰਜ ਬੰਦਿਆਂ ਦੀ ਸਾਰੀ ਦਿਹਾੜੀ ਲੰਘ ਗਈ ਕੰਮਿਆ। ਓਹੋ ਮੈਂ ਹੌਲੀ ਹੌਲੀ ਪੈਂਦਾ ਪੈਂਦਾ ਪਈ ਜਾਂਦਾ ਵੇਲਾ। ਆ ਵੀ ਚੁੱਕ ਲੈਣਾ ਸੋਹਣ ਮੋਹਨ। ਆਹੋ, ਪਾਰ ਦੂਜਾ ਬੰਦਾ ਵਾ ਇੱਕ ਹੋਰ ਆ ਸਾਵੰਤ। ਹਾਂ, ਡੰਗਰ ਚਾਰਦਾ ਉਹਨੇ, ਡੰਗਰ ਹੀ ਚਾਰਨੇ ਇਕੱਲੇ। ਪੂਰਾ ਇੱਕ ਟਰਾਲਾ ਫੁੱਲ ਆ ਬੈੱਡ ਸਣੇ। ਕਿਹੜਾ ਚਾਹੀਦਾ? ਬੰਦੇ ਆਪਣੇ ਤਾਂ ਚੁੱਕੇ ਜਾਂਦੇ। ਉਹ ਜਾ ਯਾਰ, ਵਾਧੂ ਆ ਇੱਥੇ ਕੱਢ ਦੋ ਇੱਕ ਹੋਰ ਬੰਨਾ ਵੇਖ ਲਿਆ ਕਰੋ ਨਾ, ਜਿਹੜਾ ਗੱਡਣ ਵਾਲਾ ਹੁੰਦਾ ਦੂਜਾ ਬੰਨਾ।
ਚਲੋ ਮਰਜ਼ੀ। ਹਾਂ ਹਾਂ ਹਾਂ, ਥੱਲੇ ਰੱਖ ਲੈ, ਇੱਥੇ ਰੱਖ ਲੈ, ਵੇਲੇ ਵੇਲੇ ਮਾਰਨੀ, ਇੱਥੇ ਰੱਖ ਕੇ ਵੇਲੇ ਮਾਰਨੀ।
ਜਿਹਦਾ ਬਲੌਕ ਸਾਰੀ ਦਿਹਾੜੀ ਦਾ ਆਪਣਾ ਇੱਥੋਂ ਦਾ ਹੀ ਰਿਹਾ। ਸਾਰੀ ਸਫਾਈ ਕਰਨ ਵਾਲੀ, ਸਵੇਰੇ ਪਰਾਲੀ ਵਾਲੇ ਟਰਾਲੇ ਲੱਦਣੇ ਆ ਤੇ ਕੰਮ ਸਾਰੀ ਦਿਹਾੜੀ ਇੱਥੇ ਹੀ ਕਰਦੇ ਰਹੇ ਜਿੰਨਾ ਹੋਣਾ ਸੀ। ਤੇ ਹੁਣ ਐ ਸਫਾਈ ਸਫੂਈ ਕਰਕੇ ਸਾਰਾ ਸਿਸਟਮ ਸੈੱਟ ਕਰਕੇ ਹੁਣ ਮੱਝਾਂ ਦੀ ਚੁਆਈ ਫੇਰ ਸ਼ੁਰੂ ਹੋ ਗਈ ਆ ਤੇ ਚੋਣ ਡਏ ਆਪਣੇ ਬੰਦੇ। ਦੂਜੇ ਬੰਦੇ ਸਵਾਹ ਲੈਣਗੇ ਥੱਲੇ ਸੁੱਕ ਪਾਉਣ ਲਈ। ਤੇ ਹੁਣ ਅੱਜ ਦਾ ਬਲੌਗ ਆਪਣਾ ਛੋਟਾ ਜਿਹਾ ਹੀ ਹੋਊਗਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਵੇਖਦੇ, ਕਮੈਂਟ ਕਰਦੇ। ਹਾਂ ਪੁੱਤ ਓਏ, ਸਤਿ ਸ੍ਰੀ ਅਕਾਲ। ਹੂੰ, ਕਿੱਦਾਂ
ਚਾਚਾ ਪੈਰੀ ਪੈਣੀ।
ਹੈ ਤੇਰਾ ਨਖਰਾ ਆਈ ਬੰਦੇ ਦੇ ਅੱਗੋਂ। ਹੋਰ ਫਿਰ ਕਿੱਧਰ ਫਿਰਦੇ ਆ?
ਇੱਥੇ ਮੈਂ ਏਦਾਂ।
ਕਿੱਧਰ ਪਤੰਗ ਫੜਦੇ ਫਿਰਦੇ ਤੁਸੀਂ ਵੀ?
ਨਹੀਂ, ਉਹ ਮੇਰਾ ਪਤੰਗ ਦੇਖਿਆ ਉੱਥੇ।
ਹੂੰ, ਤੇ ਉਹੀ ਪਤੰਗ ਹੀ ਫੜਦਾ ਫਿਰ ਕਿੱਦਾਂ ਪੁੱਤ?
ਚਾਚਾ ਸ੍ਰੀ ਤਿੰਨ ਤਿੰਨ ਪਤੰਗ ਸੀ ਮੇਰੇ ਤੋਂ, ਇੱਕ ਪ- ਮੁੰਡੇ ਨੇ ਮੇਰਾ ਪਤੰਗ ਲਿਆ।
ਹਾਂ, ਚੱਲ ਠੀਕ, ਫੜ ਲਓ ਫਿਰ, ਕੋਈ ਨਹੀਂ।
ਤੇ ਹੁਣ ਅੱਜ ਦਾ ਜਿਹੜੇ ਵੀਰ ਕਮੈਂਟ ਕਰਦੇ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਆਪਦੇ ਵੀਰ ਦੀ ਕਰੋ ਸਪੋਰਟ, ਤਾਂ ਜੋ ਆਪਾਂ ਜਿਹੜਾ ਇਹ ਖੇਤੀਬਾੜੀ ਵਾਲਾ ਚੈਨਲ ਗਾਂਹ ਤੱਕ ਪਹੁੰਚਾ ਸਕੀਏ। ਤੇ ਹੁਣ ਮੱਝਾਂ ਦੇ ਥੱਲੇ ਥਾਂ ਥੂੰ ਕਰਕੇ ਸਾਫ਼ ਪੂਰਾ ਦੇ। ਹੁਣ ਤੂੜੀ ਨਾ ਥੱਲੇ ਸੁੱਟਿਓ, ਸਵਾਹ ਆ ਜਾਣੀ ਆ।
ਉਹਨੂੰ ਪਤਾ
ਸਵਾਹ ਦੇ ਨਾਲ ਇਹ ਥੱਲੇ ਥਾਂ ਸੁੱਕਾ ਰਹਿੰਦਾ ਹੈ।
ਪਤਾ ਤੋਂ ਠੋਲਾ ਨੂੰ ਠੋਲੇ ਨੂੰ ਪਤਾ ਤਾਂ ਉਹਨੂੰ ਸਿੱਟਣੇ ਲੱਗ ਜਾਏਗਾ।
ਨਹੀਂ ਨਹੀਂ, ਹਾਂ ਪੁੱਤ ਓਏ। ਨਹੀਂ ਜਾਂਦੀ, ਇਹਨੂੰ ਦੁੱਧ ਪਿਆ ਦੇ ਨਾ ਮਾੜਾ ਜਿਹਾ। ਲਵਾ ਲਵਾਏ ਟੀਕੇ, ਕੋਈ ਨਹੀਂ।
ਬੜੇ ਪਿਲਾਉਣੇ।
ਇਹ ਸ਼ੁਰੂ ਤੋਂ ਮਾੜੀ ਜੀ ਰਹੀ ਆ, ਇਹ ਕੱਲ ਦੀ ਤਰ੍ਹਾਂ।
ਇਹਨੂੰ ਇੱਕ ਥਾਂ ਝੁਕਾਉਣਾ ਨਾ ਮੈਂ ਤੇ ਹੁਣ ਪਤਾ ਨਹੀਂ ਇਹਨੂੰ ਕੱਲ ਪਰਸੋਂ ਦਾ ਕੀ ਹੋ ਗਿਆ।
ਮੈਂ ਤੇ ਇੱਕ ਥਾਂ ਮੈਂ ਫੁੱਲ ਚੰਗਾ ਦੇਣਾ।
ਚੱਲ ਚੰਗਾ ਦੋ, ਕੋਈ ਨਹੀਂ, ਇੱਕ ਦੋ ਦਿਨ। ਉਹ ਮਾੜੀ ਕੱਟੀ ਟੈਟ ਕਰੋ, ਕੀ ਗੱਲ ਆ?
ਉਹ ਗਾਂ ਤੋਂ ਡਰਦਾ ਵਾ, ਗਾਂ ਮਾਰਦਾ ਉਹ ਛੋਟਾ ਕਰਦਾ ਉਹ।
ਐ ਕਰ ਨਾ, ਮੱਝ ਨਾਲ ਕਰ ਦੇ। ਨਹੀਂ, ਉਹ ਜ਼ਿਆਦਾ ਮਾਰਦੀ ਆ। ਇੱਕ, ਦੋ, ਤਿੰਨ ਤੇ ਇੱਕ ਆ ਵੱਛੀ ਚਾਰ ਤੇ ਇੱਕ ਆ ਪੰਜ। ਇਹ ਪੰਜ ਕੱਟੀਆਂ ਤਿਆਰ ਕਰਨ ਡਏ ਆ, ਵੇਹਨੇ ਆ, ਜ਼ੋਰ ਜਿਹਾ ਲਾਉਣ ਡਏ ਆ। ਜਿੰਨੇ ਦਿਨ ਸੀਜ਼ਨ ਨਹੀਂ, ਉਹਨੇ ਦਿਨ ਚਾਅ ਜਿਹਾ ਹੋਣਾ। ਜਦੋਂ ਸੀਜ਼ਨ ਸ਼ੁਰੂ ਹੋ ਗਿਆ, ਮੁੜ ਕੇ ਬਸ। ਹੁਣ ਅੱਜ ਦਾ ਆਹ ਹੁਣ ਅੱਜ ਦਾ ਬਲੌਗ ਹੋ ਗਿਆ ਆਪਣਾ ਖਤਮ।
ਕਿਉਂਕਿ ਇੱਥੇ ਤਕੜੀ ਹੋ ਜਾਣਗੇ।
ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।